ਖੁਸ਼ਹਾਲ ਸਿਹਤ ਅਤੇ ਆਨੰਦਿਤ ਮਨ ਹੀ ਸਭ ਤੋਂ ਵੱਡਾ ਖਜ਼ਾਨਾ ਹੈ। ਸੰਪੂਰਨ ਸਿਹਤ ਅਤੇ ਖੁਸ਼ਹਾਲ ਜੀਵਨ ਦੀ ਚਾਹਤ ਰੱਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਮੇਰਾ ਨਮਸਕਾਰ। ਮੈਂ Savita Kansal, spiritual Punjabi tablet north wing ਤੋਂ ਆਪ ਜੀ ਦੇ ਨਾਲ ਗੱਲ ਕਰ ਰਹੀ ਹਾਂ। ਅੱਜ ਦਾ ਮੇਰਾ ਟੋਪਿਕ ਹੈ Universal Energy, ਭਾਵ ਸਰਵ ਵਿਆਪੀ ਊਰਜਾ। ਯੂਨੀਵਰਸਲ ਊਰਜਾ ਖੇਤਰ ਹਮੇਸ਼ਾ ਆਪਣੇ ਸ਼ੁੱਧ ਰੂਪ ਵਿੱਚ ਹੁੰਦੀ ਹੈ। ਊਰਜਾ ਕਦੇ ਵੀ ਨਕਾਰਾਤਮਕ ਜਾਂ ਸਕਾਰਾਤਮਕ ਨਹੀਂ ਹੁੰਦੀ। ਇਸ ਵਿੱਚ ਵਹਿਣ ਵਾਲੇ ਵਿਚਾਰ ਇਸ ਨੂੰ ਨਕਾਰਾਤਮਕ ਜਾਂ ਸਕਾਰਾਤਮਕ ਬਣਾਉਂਦੇ ਹਨ। ਇਸ ਦਾ ਮਤਲਬ ਹੈ ਕਿ ਵਿਸ਼ਵ ਵਿਆਪੀ ਊਰਜਾ ਵਿੱਚ ਵਿਚਾਰਾਂ ਦੇ ਪ੍ਰਵਾਹ ਲਈ ਕੇਵਲ ਇੱਕ ਮਾਧਿਅਮ ਹੈ। ਜਿਸ ਤਰੀਕੇ ਨਾਲ ਖੂਨ ਵਿੱਚ ਆਕਸੀਜਨ ਅਤੇ ਕਾਰਬਨ ਡਾਈਆਕਸਾਈਡ ਦੋਵੇਂ ਵਹਿੰਦੀਆਂ ਹਨ, ਖੂਨ ਇੱਕ ਸ਼ੁੱਧ ਮਾਧਿਅਮ ਹੈ, ਪਰ ਜੇ ਆਕਸੀਜਨ ਹੈ ਤਾਂ ਉਹ ਸ਼ੁੱਧ ਖੂਨ ਹੈ, ਜੇ ਕਾਰਬਨ ਡਾਈਆਕਸਾਈਡ ਹੈ ਤਾਂ ਉਹ ਅਸ਼ੁੱਧ ਖੂਨ ਹੈ। ਇਸੇ ਤਰ੍ਹਾਂ ਇਹ ਊਰਜਾ ਦਾ ਮਾਧਿਅਮ ਹੈ। ਊਰਜਾ ਅਸੀਂ ਧਿਆਨ ਦੇ ਦੁਆਰਾ ਪ੍ਰਾਪਤ ਕਰ ਸਕਦੇ ਹਾਂ, ਕੁਦਰਤ ਵਿੱਚ ਰਹਿਣ ਦੇ ਨਾਲ ਅਤੇ ਸੇਵਾ ਨਾਲ, ਜਦੋਂ ਅਸੀਂ ਸਿੱਖ ਲੈਂਦੇ ਹਾਂ। ਵਿਗਿਆਨ ਨੇ ਸਿੱਧ ਕੀਤਾ ਹੈ ਕਿ ਹਰ ਚੀਜ਼ ਊਰਜਾ ਦਾ ਰੂਪ ਹੈ ਅਤੇ ਊਰਜਾ ਦੇ ਦੋ ਰੂਪ ਹਨ, ਤਰੰਗ ਪ੍ਰਕਿਰਤੀ ਅਤੇ ਕਣ ਪ੍ਰਕਿਰਤੀ। ਇਹਨਾਂ ਦੋਵਾਂ ਵਿਚਕਾਰ ਸੰਤੁਲਨ ਬਣਾਈ ਰੱਖਣ ਲਈ ਸਾਨੂੰ ਸਥਿਤੀ ਦੇ ਆਧਾਰ 'ਤੇ ਕਿਸੇ ਵੀ ਵਸਤੂ ਨੂੰ ਤਰੰਗ ਜਾਂ ਕਣ ਸਮਝਣਾ ਚਾਹੀਦਾ ਹੈ। ਜੇਕਰ ਅਸੀਂ ਕਣਾਂ ਦੀ ਬਜਾਏ ਤਰੰਗ ਦੇ ਰੂਪ ਵਿੱਚ ਕੈਂਸਰ ਦੀ ਗੱਠ ਨੂੰ ਦੇਖਦੇ ਹਾਂ ਤਾਂ ਇਸ ਨੂੰ ਖਤਮ ਕਰਨਾ ਆਸਾਨ ਹੋ ਜਾਵੇਗਾ। ਤਰੰਗ ਸੁਭਾਅ ਦੇ ਕਾਰਨ ਅਸੀਂ ਸਮਝ ਸਕਦੇ ਹਾਂ ਕਿ ਊਰਜਾ ਹਰ ਚੀਜ਼ ਵਿੱਚੋਂ ਲੰਘ ਸਕਦੀ ਹੈ। ਇਹ ਊਰਜਾ ਜੀਵਨ ਨੂੰ ਜੋੜਦੀ ਹੈ ਅਤੇ ਪੋਸ਼ਣ ਦਿੰਦੀ ਹੈ। ਇਹ ਊਰਜਾ ਸਾਡੇ ਜੀਵਨ, ਦਿਮਾਗ, ਭਾਵਨਾਵਾਂ ਅਤੇ ਅਧਿਆਤਮਿਕ ਜੀਵਨ ਨੂੰ ਅੱਗੇ ਲਿਜਾਣ ਵਿੱਚ ਮਦਦ ਕਰਦੀ ਹੈ। ਇਹ ਯੂਨੀਵਰਸਲ ਨਿਯਮਾਂ ਦੀ ਪਾਲਣਾ ਕਰਦੀ ਹੈ ਅਤੇ ਇਸ ਨੂੰ ਯੂਨੀਵਰਸਲ ਸੋਚ ਵਜੋਂ ਦੇਖਿਆ ਜਾ ਸਕਦਾ ਹੈ। ਇਹ ਊਰਜਾ ਖਣਿਜਾਂ, ਰੁੱਖਾਂ, ਪੌਦਿਆਂ, ਜਾਨਵਰਾਂ, ਪੰਛੀਆਂ ਅਤੇ ਮਨੁੱਖ ਜਾਤੀ ਦੀ ਸੰਯੁਕਤ ਊਰਜਾ ਹੈ। ਹਰੇਕ ਊਰਜਾ ਖੇਤਰ ਦੂਜੇ ਊਰਜਾ ਖੇਤਰ ਨੂੰ ਪ੍ਰਭਾਵਿਤ ਕਰਦਾ ਹੈ, ਜਿਵੇਂ ਰੁੱਖਾਂ ਅਤੇ ਪੌਦਿਆਂ ਦਾ ਊਰਜਾ ਖੇਤਰ ਮਨੁੱਖ ਜਾਤੀ ਦਾ ਊਰਜਾ ਖੇਤਰ ਹੈ। ਭਾਵ ਜਿਸ ਤਰ੍ਹਾਂ ਕਿ ਪੌਦੇ ਜਿਹੜੇ ਹਨ ਅਤੇ ਪੇੜ ਹਨ, ਉਹ ਕਾਰਬਨ ਡਾਈਆਕਸਾਈਡ ਛੱਡਦੇ ਹਨ ਅਤੇ ਸੋਰੀ ਆਕਸੀਜਨ ਛੱਡਦੇ ਹਨ ਅਤੇ ਕਾਰਬਨ ਡਾਈਆਕਸਾਈਡ ਅੰਦਰ ਲੈ ਕੇ ਜਾਂਦੇ ਹਨ, ਅਤੇ ਜਿਹੜਾ ਮਨੁੱਖ ਹੈ ਉਹ ਕਾਰਬਨ ਡਾਈਆਕਸਾਈਡ ਛੱਡਦਾ ਹੈ ਅਤੇ ਆਕਸੀਜਨ ਨੂੰ ਅੰਦਰ ਲੈ ਕੇ ਜਾਂਦਾ ਹੈ। Universal Energy ਦੀ ਵਰਤੋਂ ਕਰਨ ਵਿੱਚ ਬਹੁਤ ਸਾਵਧਾਨ ਰਹਿਣਾ ਪੈਂਦਾ ਹੈ। ਅਸੀਂ ਆਪਣੇ ਤੌਰ 'ਤੇ Universal Energy ਦੇ ਕੇ ਕਿਸੇ ਹੋਰ ਵਿਅਕਤੀ ਨੂੰ ਠੀਕ ਕਰਨ ਦੇ ਹੱਕਦਾਰ ਨਹੀਂ ਹਾਂ, ਜਦੋਂ ਤੱਕ ਕਿ ਅਸੀਂ ਅਜਿਹਾ ਕਰਨ ਦੀ ਵਿਧੀ ਦਾ ਗਿਆਨ ਪ੍ਰਾਪਤ ਨਹੀਂ ਕਰਦੇ। ਨਹੀਂ ਤਾਂ ਇਹ ਪ੍ਰਯੋਗ ਸਾਡੇ ਸਰੀਰ ਵਿੱਚ ਕਿਸੇ ਵੀ ਕਿਸਮ ਦੀ ਬਿਮਾਰੀ ਪੈਦਾ ਕਰ ਸਕਦਾ ਹੈ। ਇਸ ਦੇ ਕੁਝ ਅਪਵਾਦ ਹਨ ਉਹਨਾਂ ਲਈ ਜਿਨ੍ਹਾਂ ਨੇ ਧਿਆਨ ਵਿੱਚ ਆਪਣੀ ਤੀਜੀ ਅੱਖ ਖੋਲ੍ਹੀ ਹੈ। ਮਾਸਟਰ Universal Energy ਦੁਆਰਾ ਇਲਾਜ ਦੇ ਉਪਚਾਰਾਂ ਦੀ ਵਰਤੋਂ ਕਰ ਸਕਦਾ ਹੈ ਅਤੇ ਕਰਦਾ ਹੈ, ਪਰ ਅਜਿਹਾ ਕਰਨ ਦਾ ਇੱਕ ਖਾਸ ਤਰੀਕਾ ਹੁੰਦਾ ਹੈ। Universal Energy ਸਾਡੇ ਲਈ ਗ੍ਰਹਿਆਂ, ਘਰਾਂ ਜਾਂ ਵਾਹਨਾਂ ਦੇ ਰੂਪ ਵਿੱਚ ਪ੍ਰਗਟ ਹੁੰਦੀ ਹੈ। ਜੇਕਰ ਇਹਨਾਂ ਵਿੱਚੋਂ ਕਿਸੇ ਇੱਕ ਰਾਹੀਂ ਸਾਨੂੰ ਕਿਸੇ ਕਿਸਮ ਦਾ ਮਾੜਾ ਅਨੁਭਵ ਮਿਲਦਾ ਹੈ, ਤਾਂ ਸਾਨੂੰ ਧਿਆਨ ਕਰਨ ਵਾਲਿਆਂ ਨੂੰ ਉਸ ਮਾੜੇ ਸਮੇਂ ਦੌਰਾਨ ਆਪਣੀ ਅੰਦਰੂਨੀ ਚੇਤਨਾ ਉੱਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਇੱਕ ਵਾਰ ਜਦੋਂ ਅਸੀਂ ਸਾਰੀ ਗੱਲ ਸਮਝ ਲੈਂਦੇ ਹਾਂ, ਇੱਕ ਵਾਰ ਤੁਸੀਂ ਵੀ ਜਾਣ ਲੈਂਦੇ ਹੋ, ਤਾਂ ਸਥਿਤੀ ਆਪਣੇ ਆਪ ਬਦਲ ਜਾਂਦੀ ਹੈ। Thank you masters, thank you, ਬਹੁਤ ਬਹੁਤ ਧੰਨਵਾਦ।